ਹੋਰ ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ। ਤੇ ਬਈ ਆਹ ਲਿਆਇਆ ਕਰਨਾ ਤੇ ਵੀ ਦੋ ਲਿਆਏ ਨੇ ਇਹ ਸਪਰੇਅ ਵਾਲੇ ਪੰਪ ਬੈਟਰੀਆਂ ਵਾਲੇ। ਇਹ ਕਹਿੰਦੇ ਵੀ ਹੁਣ ਇੱਕ ਹੀ ਗਰਦ ਕੱਢ ਦੇਣੀ ਆ ਸਪਰੇਹਾਂ ਕਰ ਕਰਕੇ, ਤੇ ਦੇਖਦੇ ਆ ਵੀ ਬੈਟਰੀ ਵਾਲਾ ਪੰਪ ਮੁੱਲ ਮੋੜਦਾ ਆਪਦਾ ਕਿ ਨਹੀਂ। ਕੱਦ ਵਿਚਾਲੀ ਸੇ ਖੜਦਾ ਹੈਗਾ ਕੰਮ ਐ ਵੀ ਕਰਨ।
ਹਾਂ ਹਾਂ ਹਾਂ
ਪਹਿਲਾਂ ਹੁਣ ਕਰਨ ਲੱਗਿਆ ਸੀ ਇਕੱਠਾ, ਇਹਨੂੰ ਜੋੜਨ ਲੱਗਿਆ।
ਮਗਰੀ ਲੱਭਦੇ ਰਹਿੰਦੇ ਆ।
ਅੱਧੀਆਂ ਕੁ ਚੀਜ਼ਾਂ ਭੁੱਲ ਭੁੱਲ ਜਾਈਦੀਆਂ ਨੇਗੀਆਂ। ਆਹ ਰਬੜਾਂ ਜਿਹੀਆਂ ਪਾਉਣੀਆਂ ਸੀਗੀਆਂ, ਇਹ ਰਹਿ ਗਈਆਂ। ਉਹਨਾਂ ਦੇ ਵਿੱਚ ਨਹੀਂ ਸੀ, ਉਹਦੇ ਵਿੱਚ ਪੈਣੀ ਆ, ਉਹਦੇ ਇੱਧਰ ਪਊਗੀ ਪਿੱਤਲ ਵਾਲੇ ਪਾਸੇ ਵੀ ਲੀਕ ਨਾ ਹੋਵੇ ਪਾਣੀ।
ਇੱਧਰ ਹੀ ਪੈਣੀ ਆ। ਹਾਂ,
ਦੇਖ ਲਾ ਪਾ ਕੇ, ਬਾਕੀ ਆਪਾਂ ਕਿਹੜਾ ਪਾਈ ਆ।
ਆਹ ਦੇਖ ਲੈ, ਐਂ ਪਤਾ ਲੱਗਣਾ ਜਿਹੜਾ ਸਮਾਨ ਵੱਧ ਗਿਆ ਉਹ ਕਿਤੇ ਨਾ ਕਿਤੇ ਫਿੱਟ ਕਰ ਦਾਂਗੇ।
ਹਾਂ, ਆਹੋ, ਕਿਤੇ ਨਾ ਕਿਤੇ ਜਿਹੜਾ ਰਹੀ ਗਿਆ ਉਹ ਯਾਦ ਕਰੀ ਜਾਵਾਂਗੇ ਵੀ ਆਹ ਇੱਥੇ ਦਾ ਨਹੀਂ ਆਊ, ਦੇਖ ਇਹਨਾਂ 'ਚ ਹੈਗੀ ਆ।
ਹਾਂ, ਇਹਦੇ 'ਚ ਤਾਂ ਹੈਗਾ ਜੈਨ
ਬਾ ਠੀਕ ਆ, ਤਾਂ ਇਹਦੇ ਤਾਂ ਹੈਗੀ ਆ। ਇਹ ਫਿਰ ਤਿੰਨ ਰਬੜਾਂ ਜਾਂ ਤਾਂ ਐਕਸਟਰਾ ਦਿੱਤੀਆਂ ਹੋਣਗੀਆਂ ਜਾਂ ਕਿਤੇ ਪੈਣਗੀਆਂ।
ਆਊ। ਨਹੀਂ ਨਹੀਂ, ਇਹ ਆਹ ਜਿਹੜੇ ਆ ਮੂਹਰੇ ਕਸਣ ਨੂੰ ਆਗੇ ਆ, ਵੱਖੋ ਵੱਖਰੀ ਨਿਊਜ਼ਲਾਂ ਆਈਆਂ, ਕੱਟ ਨਿਊਜ਼ਲ ਫਲਾਨਾ ਨਿਊਜ਼ਲ।
ਹੂੰ ਆਹ ਦੇਖ ਸਕਦੇ ਹੋ ਤੁਸੀਂ, ਇੱਕ ਤਾਂ ਆਹ ਨਿਊਜ਼ਲ ਦਿੱਤੀ ਇਹਦੇ ਨਾਲ, ਇਹ ਜਿਵੇਂ ਮਰਜ਼ੀ ਐਡਜਸਟ ਕਰ ਸਕਦੇ ਹੋ ਇੱਧਰ ਉੱਧਰ ਨੂੰ ਐਂ। ਤੇ ਇੱਕ ਆਹ ਨਾਲ ਦੂਜੀ ਦਿੱਤੀ ਹੈ, ਜਿਵੇਂ ਆਪਾਂ ਰਾਉਂਡ ਵਗੈਰਾ ਮਾਰਦੇ ਹੁੰਦੇ ਵੱਟਾਂ ਤੇ, ਫਫਾਰਾ ਬਾਹਲਾ ਬਣਾਉਂਦੀ ਹੈ, ਪਾਣੀ ਘੱਟ ਕੱਢਦੀ ਹੈ। ਤੇ ਇੱਕ ਆਹ ਨਿਊਜ਼ਲ ਦਿੱਤੀ ਹੈ ਇਹਨੂੰ ਨਾਲ, ਤੇ ਇੱਕ ਆਹ ਕੱਟ ਨਿਊਜ਼ਲ ਦੇਖ ਸਕਦੇ ਹੋ ਤੁਸੀਂ, ਇਹ ਦਿੱਤੀ ਆ। ਤੇ ਇੱਕ ਮੇਨ ਆ ਪਿੱਤਲ ਦੀ ਦੂਜੀ ਨਿਊਜ਼ਲ ਨੋਰਮਲ ਜਿਹੜੀ ਹੁੰਦੀ ਹੋਈ ਆ ਆਪਣੇ ਦੂਜੇ ਹੈਂਡ ਪੰਪ ਦੇ ਵੀ, ਹੱਥਾਂ ਵਾਲੇ ਦੇ ਵੀ, ਉਹ ਉਹ ਨਿਊਜ਼ਲ ਦਿੱਤੀ ਹੋਈ ਆ। ਤੇ ਇੱਕ ਹੁਣ ਯਾਰ ਮਸਲਾ ਹੋਰ ਅਲਝ ਗਿਆ। ਹੁਣ ਜਦੋਂ ਇਹਨੂੰ ਚਾਰਜਿੰਗ ਤੇ ਲਾਉਨੇ ਆਗੇ, ਤੇ ਚਲ ਕਰਨਾ ਤਾਂ ਕੱਸ ਰਿਹਾ ਕਾਸ ਕਰਨੇ, ਤੂੰ ਇੱਧਰ ਦਿਖਾਉਂਦੇ ਆ ਜਾਨੂੰ ਵੀ ਇਹ ਜਦੋਂ ਚਾਰਜ ਤੇ ਲਾਉਨੇ ਆ, ਹੁਣ ਆਪਾਂ ਨੂੰ ਇਹਦੇ ਬਾਰੇ ਊਂ ਪਤਾ ਤਾਂ ਹੈ ਨਹੀਂਗਾ। ਦੇਖਿਆ ਵੀਡੀਓ ਵਾਡੀਓ ਜਿਹੀਆਂ ਦੇਖੀਆਂ ਨਹੀਂ, ਹੁਣ ਲੱਗ ਜੂ ਪਤਾ। ਤੇ ਵੀ ਆਪਾਂ ਪੁੱਛਿਆ ਤਾਂ ਕਿਸੇ ਨੂੰ ਹੈ ਨਹੀਂਗਾ। ਜਦੋਂ ਆਹ ਦੇਖ ਚਾਰਜ ਤੇ ਲਾਤਾ, ਇਹਦੇ 'ਚ ਹੁਣ ਗ੍ਰੀਨ ਬੱਤੀ ਜਗਦੀ ਹੈ। ਤੇ ਜਦੋਂ ਚਾਰਜ ਉਧਰ ਉਹਦੇ ਨਾਲ ਲਾ ਦਿੰਦੇ, ਪੰਪ ਚਾਰਜਿੰਗ ਤੇ ਲਾ ਦਿੰਦੇ ਆ, ਤਾਂ ਬੱਤੀਆਂ ਬੁਝ ਜਾਂਦੀਆਂ ਨੇ। ਜੇ ਕਹਿੰਦੇ ਪੰਪ ਡਾਊਨ ਹੋਵੇ ਤਾਂ ਰੈੱਡ ਬੱਤੀ ਜਗੂਗੀ ਇਹਦੇ 'ਚ। ਤੇ ਹੁਣ ਦੇਖਦੇ ਆ, ਪੰਪ ਖਣੀ ਦਾ ਕੰਪਨੀ ਨੇ ਚਾਰਜ ਹੀ ਦਿੱਤਾ ਹੈਗਾ, ਖਣੀ ਡਾਊਨ ਆ। ਆਪਾਂ ਹੁਣ ਦੋ ਚਾਰ ਢੋਲੀਆਂ ਕਰਕੇ ਦੇਖਾਂਗੇ, ਲੱਗ ਜੂ ਪਤਾ ਵੀ ਸਿਰੇ ਲਾਉਂਦਾ ਜਾਂ ਰਿਜੈਕਟ ਮਾਲ ਹੀ ਹੈਗਾ, ਕੀ ਪਤਾ। ਹੁਣ ਦੇਖੋ, ਪਹਿਲੀ ਵਾਰੀ ਪੰਗਾ ਲਿਆ ਗਾ ਇਹਦਾ ਪੰਪ ਦਾ, ਵੀ ਸਿਰੇ ਚੜ੍ਹਦੀ ਆ ਗੱਲ ਕਿ ਨਹੀਂ।
ਹੂੰ
ਇੱਧਰ ਵੀ ਨਟ ਨੁੱਟ ਨਹੀਂ ਦਿੱਤੇ ਆ ਨਾ, ਆਹੀ ਆ ਸਿੱਧੀ ਤਾਂ ਨਿਕਲ ਵੀ ਸਕਦੀ ਆ ਨਾ।
ਹੂੰ ਭਰੀ ਭਰਾਈ ਮੋਢੇ 'ਚ ਵੀ ਡਿੱਗ ਸਕਦੀ ਆ।
ਚੱਲ ਕੋਈ ਨਾ, ਦੇਖਦੇ ਆ। ਉਹ ਇਹਦੇ 'ਚ ਵੀ ਨਾਲ ਪਾ, ਆਹ ਤਾਂ ਕੱਲੀ ਉਹ ਆ ਜਲੀ ਜੀ ਪੱਟੀ ਜਾਊ।
ਤੇ ਬਾਕੀ ਬਣੇ ਰਹੋ, ਦੇਖਦੇ ਆਂਗੇ ਗਾਹਾਂ ਗਾਹਾਂ ਵੀਡੀਓ 'ਚ ਵੀ ਸਿਰੇ ਚੜ੍ਹਦਾ ਕੰਮ ਕਿ ਰਿਜੈਕਟ ਹੀ ਆ ਮਾਲ। ਅੱਠ ਹਜ਼ਾਰ ਇਹਨਾਂ ਨੇ ਦੋਨਾਂ ਨੇ ਖੂਹ 'ਚ ਸਿੱਟਤਾ। ਇੱਕ ਬੰਦੇ ਨੇ ਨਹੀਂ ਟਰਾਈ ਕਰਕੇ ਦੇਖਿਆ ਪੰਪ ਨਾਲ, ਦੋਨੇ ਇਕੱਠੇ ਲਿਆਏ ਜੋੜੀ।
ਮਰਾਂਗੇ ਇਕੱਠੇ ਹੈ।
ਹਾਂ ਹਾਂ, ਐ ਨਹੀਂ ਹੈਗਾ ਵੀ ਇੱਕ ਦਾ ਤਾਂ ਚਾਰ ਹਜ਼ਾਰ ਮਰੂ ਕੋਈ ਨਾ, ਦੂਜਾ ਦਾ ਦੂਜਾ ਲੈ ਲਿਓ ਇੰਜਣ ਵਾਲਾ। ਪਰ ਇੰਜਣ ਵਾਲੇ ਪੰਪ ਦਾ ਇਹ ਇੰਨੀ ਰਿਪੇਅਰ ਕੱਢਦਾ, ਉਹ ਤਾਂ ਮੰਗਮਾ ਗਿਆ ਤੇ ਖੜਿਆ ਬਸ, ਉਹਦਾ ਤਾਂ ਪੱਕੀ ਹੈ ਗਾਰੰਟੀ ਆ ਗੱਲ ਦੀ ਵੀ ਕੇਰਾਂ ਗਿਆ ਤੇ ਦੂਜੀ ਵਾਰੀ ਖੜਿਆ ਹੀ ਲਿਓ, ਮਿਸਤਰੀ ਦੇ ਉਹਨੇ ਜਾਣਾ ਹੀ ਜਾਣਾ।
ਹੂੰ। ਕਹਿ ਕਰੀ ਮਿਸਤਰੀ ਤੋਂ ਸੈੱਟ ਕਰਾ ਲਿਆਂਦਾ, ਸਟਾਰਟ ਹੋ ਜਾਂਦਾ, ਅੱਧ ਵਿਚਾਲੇ ਜਾ ਕੇ ਫੇਰ ਬੰਦ ਹੋ ਜਾਂਦਾ।
ਹਾਂ ਬਸ ਉਹਦੀ ਤਾਂ ਗਾਰੰਟੀ ਹੋਈ ਹੈ ਗੱਲ ਦੀ ਜਾਣੀ ਵੀ।
ਆ ਮੂਰੇ ਆਊ ਹੈ।
ਹੂੰ ਉਹ ਪਤਾ ਕੀ ਆ, ਜਿਵੇਂ ਹੁਣ ਮੰਨ ਆਏ ਪਾਵਾਂਗੇ ਤਾਂ ਤਾਂ ਬੱਦਰੀ ਨੂੰ ਹੀ ਖਿੱਚ ਪੈਣੀ ਆ, ਇਹਦਾ ਤਾਂ ਕੋਈ ਫਾਇਦਾ ਹੀ ਨਹੀਂ ਹੋਇਆ ਲਾਈ ਦਾ ਮੋਢੇ ਨੂੰ ਆਪਣੇ ਨੂੰ।
ਹਾਂ
ਜੇ ਐਸ ਲੋਟ ਲਾਵਾਂਗੇ ਥੱਲੇ ਰਹੂਗੀ ਮੋਢੇ ਤੇ ਦਾਬ ਗੁੱਦੇ ਦੀ।
ਚਲ ਐਂ ਕਰ, ਮੈਂ ਕਿਹਾ ਵੀ ਆਹ ਕਿਤੇ ਪੁੱਠਾ ਜਿਹਾ ਪਾਸਾ ਹੋਊਗਾ।
ਹੂੰ ਊਂ ਵੈਸੇ ਹਾਂ ਲੱਗਦਾ ਉੱਕਣੀ ਆ ਜਿਵੇਂ ਤੂੰ ਪਾਇਆ ਸਹੀ, ਪਰ ਊਂ ਫਾਇਦਾ ਮੇਰੇ ਹਿਸਾਬ ਨਾਲ, ਮੈਂ ਆਪਦੇ ਹਿਸਾਬ ਨਾਲ ਪੋਲ ਉਹਦੀ ਵੀ ਅੰਦਰ ਹੋਊਗਾ, ਨਹੀਂ ਤਾਂ ਬਾਹਰ ਰਹਿ ਜਾਣਾ ਉਹਨੇ ਗੁੱਦੇ ਨੇ।
ਹਾਂ ਆ ਊਂ ਮੋਢੇ ਨੂੰ ਪੋਲ ਉਹੀ ਰਹੂ, ਪੋਲਾ ਰੱਖੋ। ਹਾਂ
ਹੁਣ ਤੇਰਾ ਹਿਸਾਬ ਕੀ ਕਹਿੰਦਾ ਕਰਨੇ, ਮੁੱਲ ਮੋੜੂ ਇਹ? ਊਂ ਤਾਂ ਯਾਰ ਵਜਨ ਬਹੁਤ ਘੱਟ ਆ
ਹਾਂ ਹਾਂ ਵਜਨ ਵੀ ਘੱਟ ਆ, ਚੱਲ ਕੋਈ ਨਾ ਆਪਣੇ ਐ ਨਾ ਆਪਾਂ ਕਿਹੜਾ ਇਕੱਠੀ ਕਰਨੀ ਆ।
ਤੇ ਸਪਰੇਅ ਦੀ ਵੀ ਤਸੱਲੀ ਆ, ਪਰ ਇੱਕ ਅੱਧੀ ਢੋਲੀ, ਹਾਂ ਉਹ ਇੱਕ ਅੱਧੀ ਢੋਲੀ ਵੱਧ ਹੋ ਜਾ ਕਰੂਗੀ, ਜਿਵੇਂ ਫੁੱਲਾਂ ਫਾਲਾਂ ਦੇ, ਮੂਲੀ ਤੇ, ਸਰੋਂ ਤੇ, ਆਲੂਆਂ ਤੇ ਟਕਾ ਨਾਲ ਹੌਲੀ ਹੌਲੀ ਕਰੀ ਗਿਆ ਬੰਦਾ, ਜੀ ਲੱਗਿਆ ਰਹਿੰਦਾ ਖੇਤ।
ਹਾਂ ਗੱਲ ਤਾਂ ਉਹੀ ਆ ਵੀ ਹੁਣ ਐ ਨਾ ਇੱਕ ਕਰਨੀਆਂ ਵੀ ਆਪਾਂ ਤਾਂ ਥੋੜੀਆਂ ਥੋੜੀਆਂ ਹੀ ਨੇ, ਜਿਵੇਂ ਫੁੱਲਾਂ ਤੇ ਪੰਜ ਸੱਤ ਢੋਲੀਆਂ ਹੋ ਗਈਆਂ ਥੋੜੇ ਥੋੜੇ ਦਿਨਾਂ ਬਾਅਦ।
ਹਾਂ ਸਹੀ ਗੱਲ ਹੈ, ਸਹੀ ਗੱਲ।
ਹੁਣ ਜੇ ਕਣਕ ਦੇ ਕਹੀਏ ਜਾਂ ਚੌਲਾਂ ਦੇ ਇਕੱਠੇ ਨਾ ਦਸ ਕਿੱਲੇ ਕੱਢਣੇ ਤਾਂ ਰੱਬ ਦਾ ਨਾਂ ਹੀ ਆ,
ਹੂੰ ਹਾਂ ਹਾਂ ਆਹੋ ਇਹ ਤਾਂ ਗੱਲ ਹੈਗੀ ਹੈ ਤਾਂ ਥੋੜੇ ਥੋੜੇ ਵਾਲਾ ਹੈਗਾ, ਜਿਵੇਂ ਨਵੇਂ ਜਵਾਕ ਨੂੰ ਜੇ ਕਿਸੇ ਨੇ ਕੰਮ ਲਾਉਣਾ ਗਾ ਉਹਦੇ ਲਈ ਵਧੀਆ ਗਾ ਵੀ ਨਾਲ ਇਹ ਪੰਪ ਚਕਾ ਦਿਓ।
ਉਹਦੇ ਲਈ ਵਧੀਆ।
ਜਿਵੇਂ ਹੁਣ ਵੱਡੇ ਪੰਪ ਨਾਲ ਵੀ ਸਪਰੇਅ ਕਰਦੇ ਆ ਤਾਂ ਆਲੇ ਦੁਆਲੇ ਚਾਹੇ ਮਰਵਾ ਦਿਓ ਜਵਾਕ ਤੋਂ ਵੀ, ਨਾਲ ਆਦਤ ਜੀ ਪੈ ਜਾਂਦੀ ਆ, ਸਿੱਖ ਜਾਂਦਾ ਗਾ, ਤੁਰਨਾ ਕਰਨਾ ਸਿੱਖ ਜਾਂਦਾ ਗਾ, ਵਜਨ ਘੱਟ ਆ।
ਹਾਂ ਹਾਂ ਸੋਹਲ ਪੁਣਾ ਚੱਕਿਆ ਜਾਂਦਾ, ਦਵਾਈ ਦੂਈ ਲੜਨੋਂ ਹਟ ਜਾਂਦੀ ਆ।
ਹਾਂ ਹਾਂ ਸਹੀ ਗੱਲ ਆ, ਸਹੀ ਗੱਲ ਆ। ਜੇ ਚਾਲੂ ਕੱਢਣਾ ਕਿਸੇ ਨੇ ਜਵਾਕ ਕੰਮ ਨੂੰ ਵੀ ਇਹੋ ਜਿਹੀ ਚੀਜ਼ ਦਵਾ ਦਿਓ ਨਾਲ।
ਇੱਥੇ ਨਾ ਹੈਗੀਆਂ ਕੁੰਡੀਆਂ।
ਹੂੰ ਚਲੋ ਹੁਣ ਦੇਖਦੇ ਹਾਂ ਅੱਗੇ ਖੇਤ 'ਚ ਜਾ ਕੇ ਕਰਨੇ ਤੋਂ ਹੱਥ ਨੇ ਪੁੱਛਾਂਗੇ ਵੀ ਕਿਵੇਂ ਰਿਹਾ ਪੰਪ। ਠੀਕ ਹੈ ਡਾਕਟਰ?
ਹਾਂ ਹਾਂ ਜਮਾਂ ਸੈੱਟ ਆ।
ਆ ਪਾਣੀ ਪਾ ਲਿਆ ਸੀਗਾ ਆਪਾਂ ਦੋ ਕੁ ਲੀਟਰ ਇਹਦੇ 'ਚ, ਤੇ ਖੇਤ ਜਾ ਕੇ ਚਲਾ ਕੇ ਦੇਖਣ ਨਾਲ ਸਿੱਧਾ ਪਹਿਲਾਂ ਉਰੇ ਹੀ ਦੇਖ ਲਿਆ ਸੀਗਾ ਚਲਾ ਕੇ, ਤੇ ਦੇਖ ਵੀ ਕਰਨੇ ਫਿਰ।
ਆ ਹਰੀ ਆ ਕਿ ਲਾਲ ਆ?
ਇਹ ਮੂਹਰੇ ਪਹਿਲਾਂ ਹਰੀ ਆ, ਹਾਂ ਹਰੀ ਆ, ਗਾਹਾਂ ਲਾਲ। ਇਹ ਦੋ ਸਟੈਪ ਉਹ ਬੱਲੇ ਲੈ ਭਾਈ ਚੱਕ ਲਿਆ। ਪ੍ਰੈਸ਼ਰ ਤਾਂ ਬਹੁਤ ਆ, ਦੇਖ ਸਕਦੇ ਹੋ। ਤੇ ਆ ਕਰਨੇ ਦੂਜਾ ਲਾ ਕੇ ਦੇਖੀ।
ਦੋਨੇ ਇਕੱਠੇ?
ਹਾਂ ਵਾਧਾ ਕਿ ਕਿਵੇਂ ਆ?
ਦੋ ਤੇ ਲੋਡ ਲੈਂਦਾ, ਦੋ ਤੇ ਲੋਡ ਲੈਂਦਾ।
ਲੋਡ ਪੈਂਦਾ, ਲੋਡ।
ਉਹਨੇ ਕਿਹਾ ਸੀਗਾ ਦੂਜੀ ਨਿਊਜ਼ਲ ਜੇ ਆਪਾਂ ਲਾਈਏ ਵੀ ਦੋ ਤੇ ਉਹ ਨਿਊਜ਼ਲ ਲੱਗੂਗੀ, ਕੱਲੀ ਵਾਲੀ ਹੋਈ ਹੈ ਇਹ, ਫਿਰ ਦੋ ਤੇ ਪਾਣੀ ਬਾਹਲਾ ਕੱਢਦਾ ਗਾ।
ਕੱਲੀ ਦਾ ਕੱਲੀ ਲਾਲ ਦੇਖੀਏ।
ਹਾਂ, ਕੱਲੀ ਲਾਲ ਲਾ ਕੇ ਦੇਖ, ਕੱਲੀ ਲਾਲ ਤੇ ਵੀ ਥੋੜਾ ਜਿਹਾ ਲੈਂਦਾ, ਜਾਣੀ ਹਰੀ ਤੇ ਬਾਹਲਾ ਰੈਲਾ ਚੱਲਦਾ ਗਾ ਕੱਲੀ ਤੇ।
ਆ ਕੀ ਹੈ?
ਹੈਂ, ਕੱਲੀ ਹਰੀ ਆ, ਕੱਲੀ ਹਰੀ ਲਾ ਕੇ ਦੇਖ, ਪਾਣੀ ਘਟ ਗਿਆ ਹੋਊਗਾ।
ਹੂੰ, ਪਾਣੀ ਮੁੱਕ ਗਿਆ, ਪਾਣੀ ਮੁੱਕ ਗਿਆ।
ਤੇ ਆਏ ਆ ਬਾਕੀ ਹੁਣ ਯਾਰ ਖੇਤ 'ਚ ਜਾ ਕੇ ਪਤਾ ਲੱਗੂਗਾ। ਪਾਣੀ ਥੋੜਾ ਪਾਇਆ ਸੀਗਾ ਆਪਾਂ।
ਨਹੀਂ, ਊਂ ਦੀ ਠੀਕ ਆ ਫਿਲਹਾਲ ਤਾਂ ਲੱਗਦਾ।
ਹਾਂ, ਊਂ ਜਾਣੀ ਵਜਨ ਵੀ ਬਹੁਤ ਘੱਟ ਆ, ਗੱਲ ਤਾਂ ਇਹ ਹੈਗੀ।